ਦਿੰਦਾ, ਅਸੀਂ ਰੱਬ ਦਾ ਕੀ ਵਿਗਾੜਿਆ, ਹੋਰਾਂ ਨੂੰ ਇੰਨਾ ਕੁਝ ਦਿੱਤਾ, ਸਾਨੂੰ ਬਹੁਤ ਘੱਟ ਦਿੱਤਾ। ਜਿਨ੍ਹਾਂ ਕੋਲ ਬਹੁਤਾ ਤੇ ਉਹਨਾਂ ਕੋਲ ਚਿੰਤਾ ਵੀ ਤੇ ਜ਼ਿਆਦੀ ਹੈ ਨਾ। ਪੁੱਛ ਕੇ ਵੇਖੋ ਉਹਨਾਂ ਵੱਡੇ ਲੋਕਾਂ ਨੂੰ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਉਹ ਤੇ ਨਹੀਂ ਦੱਸਣਗੇ, ਉਹ ਤੇ ਕਹਿਣਗੇ ਬੜਾ ਵਧੀਆ, ਸਾਨੂੰ ਤੇ ਕੋਈ ਪਰਵਾਹ ਨਹੀਂ, ਕੋਈ ਚਿੰਤਾ ਨਹੀਂ, ਕੋਈ ਟੈਨਸ਼ਨ ਨਹੀਂ, ਵਧੀਆ ਘਰ-ਬਾਰ, ਜ਼ਮੀਨਾਂ, ਕੋਠੀਆਂ, ਗੱਡੀਆਂ, ਵਧੀਆ ਹਰ ਇੱਕ ਚੀਜ਼ ਹੈ, ਲਗਜ਼ਰੀ ਲਾਈਫ ਹੈ। ਪਰ ਗੁਰੂ ਮਹਾਰਾਜ ਕਹਿੰਦੇ ਨੇ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਡਰ ਰਹਿੰਦਾ ਚੋਰੀ ਦਾ, ਡਰ ਰਹਿੰਦਾ ਨੁਕਸਾਨ ਦਾ, ਘਰ ਖਾਲੀ ਨਹੀਂ ਕਰ ਸਕਦੇ, ਲੋਕ ਲਾਉਣਾ ਪੈਂਦਾ, ਲੋਕ ਟੁੱਟ ਸਕਦਾ, ਘਰ ਰਹਿਣਾ ਪੈਂਦਾ ਇੱਕ ਮੈਂਬਰ ਨੂੰ, ਘਰ ਬੜਾ ਕੁਝ ਪਿਆ, ਛੱਡਿਆ ਨਹੀਂ ਜਾਂਦਾ, ਮੋਹ ਹੈ ਨਾ, ਲੋਭੀ ਹੋ ਗਏ। ਹੁਣ ਉਹ ਉਲਾਮੇ ਦਿੰਦਾ, ਜਦੋਂ ਮਿਲਿਆ ਅਰਦਾਸਾਂ ਕੀਤੀਆਂ, ਦਾਤ ਪਿਆਰੀ ਵਿਸਰਿਆ ਦਾਤਾਰਾ। ਫਿਰ ਉਹਦੀ ਦਾਤ ਨਾਲ ਪੈ ਗਿਆ ਮੋਹ, ਸੋਨਾ, ਚਾਂਦੀ, ਮਾਇਆ, ਧਨ ਪਦਾਰਥ, ਰਸ, ਗੱਡੀਆਂ, ਕੋਠੀਆਂ, ਹਰ ਇੱਕ ਚੀਜ਼ ਦਾ ਇੰਨਾ ਲੋਭ। ਤੇ ਗੁਰੂ ਸਾਹਿਬ ਨੇ ਕੀ ਕਿਹਾ ਸੀ? ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇਹਨਾਂ ਨੂੰ ਵੇਖ ਕੇ ਕਿਤੇ ਤੈਨੂੰ ਰੱਬ ਹੀ ਨਾ ਭੁੱਲ ਜਾਏ। ਪਿਆਰਿਆ ਯਾਦ ਰੱਖੀ, ਇਹ ਚੀਜ਼ਾਂ ਬਿਨਸਨਹਾਰ ਨੇ, ਇਹ ਸਦੀਵੀ ਨਹੀਂ। ਰੱਬ ਦਾ ਨਾਮ ਸਦੀਵੀ ਆ, ਉਹ ਜਪ ਜਿਹਨੇ ਦੁੱਖ ਵਿੱਚ, ਸੁੱਖ ਵਿੱਚ, ਖੁਸ਼ੀ ਵਿੱਚ, ਗਮੀ ਵਿੱਚ, ਉੱਚੇ ਨਾਲ, ਨੀਵੇਂ ਨਾਲ, ਸਭ ਦੇ ਨਾਲ ਰਹਿਣਾ।